ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਜੀ ਇਹ ਦੁਪਹਿਰ ਦਾ ਤੇ 1 ਕੁ ਵਜੇ ਦਾ ਟਾਈਮ ਹੈ ਜੀ, ਕਿਉਂਕਿ ਹੈ ਨਾ ਆਪਣੇ 3 ਕੁ ਵਜੇ ਤੱਕ ਜਿਹੜੀ ਟੂਟੀ ਆ ਉਹ ਆ ਜਾਂਦੀ ਆ ਤੇ ਮੈਂ ਬਸ ਕੱਪੜੇ ਧੋ ਧੋ ਰੱਖ ਲੈਂਦੀ ਹੁੰਦੀ ਹਾਂ ਜੀ। ਜਦੋਂ ਟੂਟੀ ਆਉਂਦੀ ਆਪਾਂ ਉਹਨੂੰ ਝੱਲ ਕੇ ਹੈ ਨਾ ਫਿਰ ਪਾ ਦਿੰਦੇ ਹੁੰਦੇ ਹੈਗੇ, ਕਿਉਂਕਿ ਸਵੇਰੇ ਆ ਜਿਹੜੀ ਉਹ ਬਹੁਤ ਘੱਟ ਚੱਲਦੀ ਹੈਗੀ। ਸਵੇਰੇ ਤਾਂ ਸਿਰਫ ਬਸ ਇੱਕ ਆਪਣੀ ਟੈਂਕੀ ਟੈਂਕੀ ਭਰਾਉਂਦੀ ਹੈਗੀ, ਪਰ ਆਪਾਂ ਟੈਂਕੀ ਦੇ ਵਿੱਚੋਂ ਇਕੱਲੇ ਭਾਂਡੇ ਮਾਂਜਣ ਦਾ ਹੀ ਲੈਂਦੇ ਹਾਂ ਜਾਂ ਬਸ ਨਹਾਉਣ ਵਾਸਤੇ, ਬਾਕੀ ਆਪਾਂ ਪਾਣੀ ਵੈਸੇ ਭਰ ਕੇ ਰੱਖ ਲੈਂਦੇ ਹਾਂ, ਜਿਵੇਂ ਮੱਝਾਂ ਨੂੰ ਪਿਆਉਣਾ ਹੋਵੇ ਉਵੇਂ। ਅਤੇ ਲਓ ਜੀ, ਇੱਥੇ ਹੋ ਗਿਆ ਸੀਗਾ ਟਾਈਮ 3:15 ਦਾ ਅਤੇ ਟੂਟੀ ਆ ਗਈ ਸੀ। ਆਪਾਂ ਟੈਂਕੀ ਟੂੰਕੀ ਭਰ ਲਈ ਅਤੇ ਹੋਰ ਪਾਣੀ ਸਾਰਾ ਭਰ ਲਿਆ ਅਤੇ ਬਾਅਦ 'ਚ ਮੈਂ ਹੁਣ ਕੱਪੜੇ ਅਤੇ ਜੀ ਆਪਾਂ ਬਾਲਟੀ 'ਚ ਝੱਲ ਲੈਂਦੇ ਹਾਂ, ਅਤੇ ਵੈਸੇ ਤਾਂ ਮੈਂ ਟੱਬ 'ਚ ਵੀ ਝੱਲ ਲੈਂਦੀ ਹਾਂ, ਪਰ ਟੱਬ 'ਚ ਆਪਣੇ 'ਚ ਹੈ ਨਾ ਪਾਣੀ ਭਰ ਕੇ ਰੱਖ ਲਿਆ, ਫਿਰ ਮੈਂ ਚੱਲ ਕਾਹਨੂੰ ਪਾਣੀ ਵੇਸਟ ਕਰਨਾ, ਤਾਂ ਕਰਕੇ ਜੀ ਮੈਂ ਹੁਣ ਬਾਲਟੀ 'ਚ ਹੀ ਕੱਪੜੇ ਝੱਲ ਲੂੰਗੀ, ਕਿਉਂਕਿ ਇੱਕ ਪਾਣੀ ਤਾਂ ਮੈਂ ਸਾਫ਼ ਪਾਣੀ ਹੈ ਨਾ ਕੱਢਤਾ ਸੀਗਾ ਅਤੇ ਹੁਣ ਮੈਂ ਇਹਦੇ ਵਿੱਚ ਦੁਬਾਰਾ ਪਾਇਆ ਜੀ, ਮੈਂ ਇਕੱਲਾ ਇਕੱਲਾ ਕੱਪੜਾ ਕਰਕੇ ਪਾ ਰਹੀ ਹਾਂ। ਪਲੀਜ਼ ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਆ। ਅਤੇ ਇੱਕ ਜੀ ਮੇਰੇ ਲਵੇ ਗਰਮ ਚਾਦਰ ਪਈ ਸੀਗੀ ਧੋਣ ਵਾਲੀ, ਅਤੇ ਕਿਉਂਕਿ ਹੁਣ ਨਾ ਆਪਾਂ ਜੇ ਇੱਕ ਥਾਵੇਂ ਬੈਠੇ ਰਹਿੰਦੇ ਹੈਗੇ ਫਿਰ ਉਹ ਚਾਦਰ ਹੋ ਜਾਂਦੀ ਹੈ ਜੀ ਮੈਲੀ, ਤਾਂ ਚਾਦਰ ਸੀਗੀ ਗਰਮ ਆ, ਕਿਉਂਕਿ ਜਦ ਸਹਿਜ ਵਾਰ ਰੋਟੀ ਖਾਂਦਾ ਜੀ ਕਈ ਵਾਰ ਹੈ ਨਾ ਉਹ ਦਾਲ ਦੂਲ ਡੋਲ ਦਿੰਦਾ, ਤਾਂ ਕਰਕੇ ਆਪਾਂ ਨੂੰ ਛੇਤੀ ਧੋਣੀ ਪੈਂਦੀ ਹੈ। ਮੈਂ ਪਰਸੋਂ ਚੌਥੇ ਵਿਛਾਈ ਸੀ ਅਤੇ ਹੁਣ ਆਪਾਂ ਨੇ ਦੂਜੀ ਗਰਮ ਚਾਦਰ ਵਿਛਾਤੀ ਅਤੇ ਇਹਨੂੰ ਆਪਾਂ ਧੋ ਦਾਂਗੇ। ਅਤੇ ਜੀ ਪਹਿਲਾਂ ਮੈਂ ਘੱਟ ਮੈਲ ਵਾਲੇ ਕੱਪੜੇ ਧੋ ਲਏ ਅਤੇ ਬਾਅਦ ਵਿੱਚ ਜਿਹੜੇ ਮੈਲ ਵਾਲੇ ਨੇ ਉਹ, ਅਤੇ ਬਾਅਦ ਵਿੱਚ ਆਪਾਂ ਲਾਸਟ 'ਤੇ ਪਾ ਦਾਂਗੇ ਜੀ ਚਾਦਰ। ਅਤੇ ਕੱਪੜੇ ਮੈਂ ਰਾਤ ਨੂੰ ਹੈ ਨਾ ਜੀ ਜਿਹੜੇ ਹੁੰਦੇ ਆ, ਹੁਣ ਵੀ ਆਪਣੇ 4-5 ਵਜੇ ਤੱਕ ਵਧੀਆ ਧੁੱਪ ਰਹਿਣੀ ਆ, ਉਦੋਂ ਤੱਕ ਆਪਾਂ ਬਾਹਰੇ ਤਾਰ 'ਤੇ ਰੱਖ ਲੈਂਦੇ ਹਾਂ ਅਤੇ ਉਦੋਂ ਬਾਅਦ ਜੀ ਮੈਂ ਅੰਦਰ ਬੈੱਡਾਂ 'ਤੇ ਪਾ ਦਿੰਦੀ ਹਾਂ, ਜਿਹੜਾ ਵੀ ਆਪਣੇ ਕਮਰੇ 'ਚ ਕੋਈ ਉੱਧਰ ਨਹੀਂ ਪੈਂਦਾ ਦੂਸਰੇ ਬੈੱਡ 'ਤੇ ਵਿਚਾਰਲੇ ਕਰੇ, ਉੱਥੇ ਪਾ ਕੇ ਜੀ ਮੈਂ ਪੱਖਾ ਚਲਾ ਦਿੰਦੀ ਹਾਂ, ਕਿਉਂਕਿ ਸਵੇਰ ਤੱਕ ਵਧੀਆ ਕੱਪੜੇ ਸੁੱਕ ਜਾਂਦੇ ਨੇ। ਕੇਰਾਂ ਧੁੱਪੇ ਮੈਂ ਸਵੇਰੇ ਪਾ ਦਿੰਦੀ ਹਾਂ ਅਤੇ ਉਸ ਤੋਂ ਬਾਅਦ ਹੀ ਮੈਂ 10-11 ਵਜੇ ਤੱਕ ਕੱਪੜਿਆਂ ਦੀ ਤਹਿ ਲਾ ਦਿੰਦੀ ਹੁੰਦੀ ਹਾਂ। ਅਤੇ ਬਾਕੀ ਹੈ ਨਾ ਜੀ, ਜਦੋਂ ਹੁਣ ਜੇ ਤਾਂ ਆਪਣੀ ਮੋਟਰ ਹੋਵੇ ਆਪਾਂ ਸਵੇਰੇ ਕੱਪੜੇ ਧੋ ਦਈਏ, ਕਿ ਸ਼ਾਮ ਤੱਕ ਵਧੀਆ ਸੁੱਕ ਜਾਂਦੇ ਨੇ, ਅਤੇ ਸਵੇਰੇ ਆਪਾਂ ਨੂੰ ਪਾਣੀ ਇੰਨਾ ਨਹੀਂ ਹੁੰਦਾ ਹੈਗਾ, ਘੱਟ ਚੱਲਦਾ ਜੀ ਉਹ, ਅਤੇ ਬਸ ਆਪਾਂ ਨੂੰ ਹੈ ਨਾ ਸ਼ਾਮ ਜਿਹੇ ਨੂੰ ਵਧੀਆ ਟੂਟੀ ਚੱਲ ਪੈਂਦੀ ਆ, ਤਾਂ ਕਰਕੇ ਮੈਂ ਸ਼ਾਮ ਜਿਹੇ ਨੂੰ ਧੋ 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 ਕੇ ਰੱਖ ਲੈਂਦੀ ਹਾਂ। ਜਦੋਂ ਲਾਈਟ ਆਉਂਦੀ ਉਦੋਂ ਆਪਾਂ ਇਕੱਠੇ ਝੱਲ ਲੈਂਦੇ ਹੈਗੇ। ਕਿਉਂਕਿ ਹੁਣ ਜੇ ਨਾ ਆਪਾਂ ਜਾਂ ਮਸ਼ੀਨ 'ਚ ਕੱਪੜੇ ਸੁਕਾਉਂਦੇ ਹਾਂ, ਸੁੱਕ ਛੇਤੀ ਹੋ ਜਾਂਦੇ ਹੁੰਦੇ ਨੇ, ਕਿ ਹੁਣ ਆਪਣੇ ਲਵੇ ਦੋ ਦੋ ਤਿੰਨ ਤਿੰਨ ਚਾਰ ਚਾਰ ਸੂਟ ਹੁੰਦੇ ਨੇ, ਸੁੱਕੀ ਜਾਂਦੇ ਨੇ ਕੱਪੜੇ ਜ਼ਿਆਦਾ ਤਾਂ ਹੈ ਨਾ ਜੀ। ਜਨਵਰੀ ਫਰਵਰੀ 'ਚ ਔਖਾ ਹੋ ਜਾਂਦਾ, ਉਦੋਂ ਕੱਪੜਾ ਘੱਟ ਸੁੱਕਦਾ ਹੈਗਾ। ਅਤੇ ਲਓ ਜੀ, ਇੱਥੇ ਮੈਂ ਕੱਪੜੇ ਇੱਕ ਵਾਰ ਦੇ ਝੱਲ ਲਏ ਅਤੇ ਦੂਜੀ ਵਾਰ ਦੇ ਧੋਤੇ ਗਏ ਸੀ, ਹੁਣ ਮੈਂ ਉਹਨਾਂ ਨੂੰ ਝੱਲ ਲੈਣੀ ਆ ਅਤੇ ਚਾਦਰ ਮੈਂ ਪਾਤੀ ਆ।
ਤੇ ਇੱਧਰ ਮੈਂ ਪੈਪ ਸਾਰੇ ਪਾਣੀ ਆਪਾਂ ਭਰ ਲਿਆ ਸੀਗਾ ਟੈਂਕੀ ਟੂੰਕੀ ਤੇ ਮੈਂ ਉੱਧਰ ਬਾਅਦ ਪੈਪ ਹੀ ਲਾ ਲਿਆ ਸੀਗਾ ਜੀ। ਦੇਖੋ ਟੂਟੀ ਆਪਣੀ ਇੰਨੀ ਵਧੀਆ ਚੱਲਦੀ ਆ ਤੇ ਉਹਦੇ ਨਾਲ ਹੀ ਆਪਾਂ ਉਹ ਕਰ ਲਿਆ। ਲਓ ਜੀ, ਕੱਪੜੇ ਆਪਾਂ ਨੇ ਧੋ ਕੇ ਤਾਰ 'ਤੇ ਸਾਰੇ ਪਾਤੇ ਨੇ। ਲਓ ਜੀ, ਆਪਣਾ ਕੰਮ ਸਾਰਾ ਨਿਬੜ ਗਿਆ ਸੀਗਾ ਤੇ ਮੱਝਾਂ ਜੀ ਆਪਾਂ ਕਰਤੀਆਂ ਸੀ ਅੰਦਰ, ਸ਼ਾਮ ਦਾ ਟਾਈਮ ਹੈ ਇਹ। ਤੇ ਕਿਉਂਕਿ ਹੁਣ ਨਾ ਆਪਾਂ ਮੱਝਾਂ ਨੂੰ ਅੰਦਰ ਕਰ ਦਿੰਦੇ ਅਤੇ ਕੱਖ ਪਾ ਕੇ ਰੱਖ ਦਿੰਦੇ ਹਾਂ ਤੇ ਫਰਸ਼ ਨੂੰ ਆਪਾਂ ਸੰਭਰ ਦਿੰਦੇ ਹਾਂ। ਵੈਸੇ ਹੁਣ ਸ਼ਾਮ ਜੇ ਨੂੰ ਤਾਂ ਪਰ ਸੰਭਰਦੇ ਨਹੀਂ ਹੁੰਦੇ, ਪਰ ਜੀ ਆਪਾਂ ਸੰਭਰਦੇ ਨੇ ਕਿਉਂਕਿ ਜਿਹੜਾ ਆਪਣਾ ਫਰਸ਼ ਆ ਉਹ ਚੰਗੀ ਤਰ੍ਹਾਂ ਸੁੱਕ ਜਾਂਦਾ ਸਵੇਰ ਤੱਕ, ਕਿਉਂਕਿ ਸਵੇਰੇ ਡੰਗਰ ਫੇਰ ਇੱਥੇ ਹੀ ਕੱਢਣੇ ਹੁੰਦੇ ਨੇ। ਆਪਣੇ ਸੋਟੀ 'ਤੇ ਰੜਕਾ ਬੰਨ੍ਹਿਆ ਹੋਇਆ ਹੈਗਾ। ਮੈਂ ਸ਼ਾਮ ਨੂੰ ਉੱਥੇ ਆ ਜੀ ਕੱਖ ਆਪਾਂ ਪਾ ਕੇ ਰੱਖ ਦਿੰਦੇ ਹਾਂ ਤੇ ਬਸ ਮੈਂ ਰੜਕਾ ਮਾਰ ਕੇ ਇੱਥੋਂ ਢੇਰੀ ਆਪਾਂ ਚੱਕ ਦਿੰਦੇ ਹਾਂ ਤੇ ਸੱਟ ਦਿੰਦੇ ਹਾਂ ਤੇ ਇਹਨੂੰ ਫਰਸ਼ ਐਨ ਉੱਪਰ ਸੱਟ ਦਿੰਦੇ ਹਾਂ ਜੀ ਪੱਖੇ, ਤੇ ਸਵੇਰ ਤੱਕ ਇਹ ਬਿਲਕੁਲ ਸੁੱਕ ਜਾਂਦਾ। ਪਰ ਤਾਂ ਵੈਸੇ ਹੁਣ 10-5 ਮਿੰਟ 'ਚ ਹੀ ਪੱਖੇ ਲਾਉਣੇ ਆ, ਜਦ ਤੱਕ ਇਹ ਵਧੀਆ ਸੁੱਕ ਜਾਂਦਾ ਤੇ ਸਵੇਰ ਤੱਕ ਵਧੀਆ ਸੁੱਕ ਜਾਣਾ। 5-10 ਮਿੰਟ ਪੱਖੇ ਲਾ ਕੇ ਬਾਅਦ ਆਪਾਂ ਬੰਦ ਕਰ ਦਿੰਦੇ, ਕਿਉਂਕਿ ਹੁਣ ਤਾਂ ਹਾਲੇ ਸੁੱਕ ਜਾਂਦਾ। ਕਿਉਂਕਿ ਜੇ ਇੱਕ ਥਾਵੇਂ ਡੰਗਰ ਖੜਾ ਰਹੇ ਤਾਂ ਬਹੁਤ ਹੈ ਨਾ ਗਿੱਲਾ ਜਿਹਾ ਹੋ ਜਾਂਦਾ, ਫਿਰ ਔਖਾ ਹੋ ਜਾਂਦਾ। ਕਰਕੇ ਜੇ ਹੁਣ ਆਪਾਂ ਡੰਗਰ ਕਰਤੇ ਨੇ ਅੰਦਰ, ਕੱਖ ਪਾ ਕੇ ਰੱਖਦੇ ਨੇ ਤੇ ਇੱਥੋਂ ਮੈਂ ਸੰਭਰ ਕੇ ਸਮਾਰਤਾ। ਬਾਕੀ ਆਪਾਂ ਦਾਲ ਦੁਬਾਰਾ ਕੰਮ ਕਰਕੇ ਜੇ ਆਪਾਂ ਰੋਟੀ ਖਾ ਲੈਣੀ।